ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ, ਤੁਸੀਂ ਦੇਖ ਰਹੇ ਹੋ Punjabi family chef YouTube channel. ਅੱਜ ਤੁਹਾਨੂੰ ਅਸੀਂ ਦਾਲ ਮੱਖਣੀ ਦੀ ਰੈਸਪੀ ਨਾਲ ਜਾਣਕਾਰੀ ਕਰਾਵਾਂਗੇ। ਦਾਲ ਮੱਖਣੀ ਸਾਰੇ ਪੰਜਾਬ ਵਿੱਚ, ਪੰਜਾਬੀਆਂ ਵਿੱਚ, ਸਾਰੀ ਦੁਨੀਆ 'ਚ ਬਹੁਤ ਪਾਪੂਲਰ ਹੈ, ਬਹੁਤ ਮਸ਼ਹੂਰ ਹੈ। ਹਰ ਕੋਈ ਦਾਲ ਮੱਖਣੀ ਮੰਗਦਾ ਹੈ ਪਹਿਲੇ ਹੋਟਲ ਜਾ ਕੇ। ਤੋ ਜਿਸ ਤਰ੍ਹਾਂ ਲੋਕ ਬਟਰ ਚਿਕਨ ਮੰਗਦੇ ਨੇ, ਇੱਦਾਂ ਹੀ ਲੋਕ ਦਾਲ ਮੱਖਣੀ ਮੰਗਦੇ ਨੇ। ਦਾਲ ਮੱਖਣੀ ਬੜੀ ਸਵਾਦ ਹੁੰਦੀ ਹੈ, ਕਿਵੇਂ ਬਣਾਉਣੀ ਹੈ ਇਹ ਮੈਂ ਤੁਹਾਨੂੰ ਅੱਜ ਰੈਸਪੀ ਦੱਸਦਾ। ਅੱਜ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਇਹ ਜਿਹੜੀ ਦਾਲ ਹੁੰਦੀ ਹੈ, ਦਾਲ ਜਿਹਨੂੰ ਅਸੀਂ ਕਹਿੰਦੇ ਹਾਂ ਕਾਲੀ ਦਾਲ, ਮਾਂਹ ਦੀ ਦਾਲ, ਉੜਦ ਦੀ ਦਾਲ, ਇਹ ਦਾਲ ਪਾਲਿਸ਼ ਕੀਤੀ ਹੁੰਦੀ ਹੈ, ਇਹਨੂੰ ਰੰਗ ਕੀਤਾ ਹੁੰਦਾ ਹੈ, ਇਹਦੇ ਨਾਲ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ। ਇਹ ਤਕਰੀਬਨ ਇਹ ਪੁਆਇਜ਼ਨ ਹੀ ਕਹੋ ਜਿਹੜਾ ਤੁਹਾਡੇ ਅੰਦਰ ਜਾਂਦਾ। ਇਹ ਕਿਵੇਂ ਉਤਾਰਨਾ ਹੈ ਪਹਿਲੇ ਤਾਂ ਮੈਂ ਤੁਹਾਨੂੰ ਇਹ ਦੱਸਣਾ, ਇਸ ਗੰਦ ਤੋਂ ਕਿਵੇਂ ਨਿਜਾਤ ਪਾਣੀ ਹੈ, ਆਓ ਤੁਹਾਨੂੰ ਹੁਣ ਮੈਂ ਇਹ ਦੱਸਦਾ। ਇਹ ਦਾਲ ਹੈ, ਇਹਦੇ ਤੋਂ ਅਸੀਂ ਯਾਨੀ ਰੰਗ ਉਤਾਰਨਾ ਹੈ, ਇਹਦੀ ਪਾਲਿਸ਼ ਕੀਤੀ ਹੈ, ਪਾਲਿਸ਼ ਉਤਾਰਨੀ ਹੈ। ਪਾਲਿਸ਼ ਉਤਾਰਨ ਲਈ ਸਾਨੂੰ ਇਹ ਮੈਂ ਇਹਦੇ 'ਚ ਪਾਵਾਂਗਾ ਸਿਰਕੇ ਦੇ ਦੋ ਚਮਚ, ਔਰ ਤੁਸੀਂ ਦੇਖੋਗੇ ਕਿੰਨਾ, ਤਿੰਨ ਪਾ ਦਿੰਦੇ ਹਾਂ। ਔਰ ਇਹ ਪਾਵਾਂਗੇ ਨਮਕ ਦੋ ਚਮਚ। ਇਸ ਨੂੰ ਮਿਕਸ ਕਰ ਦਿਆਂਗੇ। ਇਹ ਸਿਰਕਾ ਅਤੇ ਨਮਕ ਇਹਦੇ ਉੱਤੇ ਲੱਗ ਗਿਆ। ਹੁਣ ਪਾਵਾਂਗੇ ਕੋਸਾ ਪਾਣੀ। ਇਹ ਪਾਇਆ ਕੋਸਾ ਪਾਣੀ। ਇਹ ਦੇਖੋ, ਕੋਸਾ ਪਾਣੀ ਪਾਉਂਦਿਆਂ ਹੀ ਇਹ ਦੇਖੋ ਕਿਵੇਂ ਉਤਰ ਰਿਹਾ ਉੱਤੋਂ ਮੈਲ। ਇਹਨੂੰ ਤੁਸੀਂ ਪੰਜ ਮਿੰਟ ਰੱਖ ਦੇਣਾ ਅਤੇ ਪੰਜ ਮਿੰਟ 'ਚ ਸਾਰੀ ਮੈਲ ਉਤਰ ਜਾਏਗੀ, ਪਾਲਿਸ਼ ਉਤਰ ਜਾਏਗੀ, ਉੱਤੇ ਜੋ ਰੰਗ ਕੀਤਾ ਹੋਇਆ ਹੈ ਇਸ ਦਾ ਸ਼ਕਲ ਬਣਾਉਣ ਲਈ ਉਹ ਵੀ ਉਤਰ ਜਾਏਗਾ, ਔਰ ਤੁਹਾਨੂੰ ਕਈ ਬਿਮਾਰੀਆਂ ਤੋਂ ਤੁਹਾਡਾ ਬਚਾਅ ਹੋਏਗਾ ਔਰ ਦਾਲ ਦਾ ਟੇਸਟ ਵੀ ਵੱਖਰਾ ਹੋਏਗਾ। ਇਹ ਤਰੀਕਾ ਮੈਨੂੰ ਨਹੀਂ ਲੱਗਦਾ ਤੁਸੀਂ ਕਦੀ ਵਰਤਿਆ ਹੋਣਾ ਜਾਂ ਕਦੀ ਕਿਸੇ ਨੇ ਤੁਹਾਨੂੰ ਦੱਸਿਆ ਹੋਣਾ। ਸਿਰਕੇ ਅਤੇ ਨਮਕ ਅਤੇ ਕੋਸੇ ਪਾਣੀ ਨਾਲ ਸਾਫ਼ ਕੀਤਾ। ਇਹ ਹੁਣ ਤਿੰਨ ਚਾਰ ਪਾਣੀ ਧੁਲ ਕੇ ਦਾਲ ਸਾਫ਼ ਸੁਥਰੀ ਹੋ ਗਈ ਹੈ। ਹੁਣ ਅਸੀਂ ਇਸ ਨੂੰ ਕੁੱਕਰ 'ਚ ਪਾਵਾਂਗੇ ਅਤੇ ਕੁੱਕਰ 'ਚ ਪਾਉਣ ਸਮੇਂ ਇਹਦੇ ਵਿੱਚ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਆਇਲ, ਜੇ ਤੁਸੀਂ ਸਰਸੋਂ ਦਾ ਤੇਲ ਵਰਤਦੇ ਹੋ ਦੋ ਚਮਚੇ ਪਾ ਲਓ, ਜੇ ਕੋਈ ਵੀ ਹੋਰ, ਜੇ ਤੁਸੀਂ ਮੂੰਗਫਲੀ ਤੇਲ ਵਰਤਦੇ ਹੋ, ਸੂਰਜਮੁਖੀ, ਜਿਹੜਾ ਵੀ ਤੁਸੀਂ ਮੀਡੀਅਮ ਯੂਜ਼ ਕਰਦੇ ਹੋ, ਉਹ ਤੁਸੀਂ ਕੁੱਕਰ 'ਚ ਦੋ ਚਮਚੇ ਪਾ ਦੇਣਾ, ਨਾਲ ਦਾਲ ਪਾ ਦੇਣੀ ਹੈ ਔਰ ਨਮਕ ਪਾ ਦੇਣਾ। ਔਰ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਦਾ ਕਿ ਇਹਦੇ 'ਚ ਦਾਲ ਦੇਗਚੀ ਪਾਣੀ ਹੈ, ਪਰ ਤੁਸੀਂ ਦਾਲ ਦੇਗਚੀ ਇੱਕਦਮ ਨਹੀਂ ਕੁੱਕਰ ਬੰਦ ਕਰਨਾ, ਕਿਉਂਕਿ ਜੇ ਇੱਕਦਮ ਕੁੱਕਰ ਬੰਦ ਕਰ ਦਿਓਗੇ ਦਾਲ ਦੇਗਚੀ ਉੱਪਰ ਤੈਰ ਰਹੀ ਹੁੰਦੀ ਹੈ, ਜਿਹਨੂੰ ਅਸੀਂ ਕਸ਼ਮੀਰੀ ਮਿਰਚ ਕਹਿੰਦੇ ਹਾਂ। ਉਹਦਾ ਤੁਹਾਡੇ ਕੁੱਕਰ 'ਚੋਂ ਜਦੋਂ ਹਵਾ ਬਾਹਰ ਨਿਕਲੇਗੀ ਪ੍ਰੈਸ਼ਰ ਨਾਲ, ਤਾਂ ਤੁਹਾਡੀ ਦਾਲ ਵਿੱਚੋਂ ਦੇਗਚੀ ਮਿਰਚ ਵੀ ਬਾਹਰ ਆ ਜਾਏਗੀ। ਇਸ ਕਰਕੇ ਇਹਨੂੰ ਕੁੱਕਰ 'ਚ ਪਾ ਕੇ ਕਾਫੀ ਦੇਰ ਨੂੰ ਥੋੜ੍ਹਾ ਜਿਹਾ ਉਬਲਣ ਦਿਓ, ਤਾਂ ਜੋ ਦਾਲ ਜਿਹੜੀ ਉਹਦੇ 'ਚ ਮਿਕਸ ਹੋ ਜਾਏ ਅਤੇ ਫਿਰ ਉਹ ਬਾਹਰ ਨਹੀਂ ਆਏਗੀ। ਹੁਣ ਅਸੀਂ ਵੱਧਦੇ ਹਾਂ ਕੁੱਕਰ ਵੱਲ। ਅਸੀਂ ਮਸਾਲੇ ਪਾਉਣੇ, ਇਹ ਹੈ ਦੇਗਚੀ ਮਿਰਚ, ਨਮਕ, ਇਹ ਕਿੰਗ ਮਸਾਲਾ, ਇਹ ਹੈ ਸੁੱਕਾ ਧਨੀਆ, ਥੋੜ੍ਹੇ ਜਿਹੇ ਪਿਆਜ਼ ਅਤੇ ਲਸਣ ਦੀ ਪੇਸਟ ਪਾਵਾਂਗੇ ਅਤੇ ਤਿੰਨ ਟਮਾਟਰਾਂ ਦੀ ਪੇਸਟ ਪਾਵਾਂਗੇ। ਇਹ ਚੀਜ਼ਾਂ ਅਸੀਂ ਤੜਕੇ 'ਚ ਪਾਵਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਮੱਖਣ ਤੜਕੇ ਤੋਂ ਬਾਅਦ ਅਤੇ ਕਰੀਮ ਪਾਵਾਂਗੇ। ਉਹ ਜਿਸ ਵੇਲੇ ਪਾਵਾਂਗੇ ਉਸ ਵੇਲੇ ਤੁਹਾਨੂੰ ਕਰੀਮ ਅਤੇ ਮੱਖਣ ਦੀ ਕੁਆਂਟਿਟੀ ਵੀ ਦੱਸਾਂਗੇ। ਹੁਣ ਅਸੀਂ ਵੱਧਦੇ ਹਾਂ ਕੁੱਕਰ ਵੱਲ। ਇਹ ਤੁਸੀਂ ਦੇਖ ਰਹੇ ਹੋ ਦਾਲ ਹੈ, ਇਹਨੂੰ ਅਸੀਂ ਕੁੱਕਰ 'ਚ ਪਾਤਾ। ਇਹਦੇ 'ਚ ਅਸੀਂ ਇਹ ਡੇਢ ਚਮਚਾ ਨਮਕ ਪਾਇਆ, ਦੋ ਸੌ ਗ੍ਰਾਮ ਦਾਲ ਹੈ। ਇਹ ਅਸੀਂ ਦੋ ਚਮਚੇ ਪਾ ਦਿੱਤੇ ਦੇਗਚੀ ਮਿਰਚ ਦੇ। ਹੁਣ ਅਸੀਂ ਇਸ ਨੂੰ ਕੁਛ ਦੇਰ ਉਬਲਣ ਦੇਣਾ। ਇਹਦੇ ਵਿੱਚ ਪਾਉਣਾ ਅਸੀਂ ਦੋ ਚਮਚੇ ਮੂੰਗਫਲੀ ਦਾ ਤੇਲ। ਹੁਣ ਅਸੀਂ ਇਸ ਨੂੰ ਉਬਲਣ ਦੇਣਾ। ਇਹਨੂੰ ਥੋੜ੍ਹੀ ਦੇਰ ਅਸੀਂ ਕੁੱਕਰ ਬੰਦ ਨਹੀਂ ਕਰਨਾ, ਤਾਂ ਜੇ ਜਿਹੜੀ ਲਾਲ ਮਿਰਚ ਪਾਈ ਹੈ ਇਹ ਕੁੱਕਰ ਦੀਆਂ ਸੀਟੀਆਂ ਨਾਲ ਉੱਪਰ ਨਾ ਆ ਜਾਏ। ਇਸ ਕਰਕੇ ਥੋੜ੍ਹੀ ਦੇਰ ਇਹਨੂੰ ਹੇਠਾਂ ਹੀ ਉਬਲਣ ਦੇਣਾ। ਇਸ ਨੂੰ ਅਸੀਂ ਬੰਦ ਕਰ ਦਿਆਂਗੇ। ਪੰਜ ਤੋਂ ਛੇ ਤੱਕ ਸੀਟੀਆਂ ਲੱਗਣਗੀਆਂ ਇਹਨੂੰ। ਤੁਹਾਡੀ ਦਾਲ ਨੂੰ ਹੋ ਸਕਦਾ ਚਾਰ ਸੀਟੀਆਂ ਲੱਗਣ, ਦਾਲ ਦਾਲ ਥੋੜ੍ਹਾ ਫਰਕ ਹੁੰਦਾ, ਕਿਸੇ ਦੀ ਪੰਜ ਛੇ।
ਫਿਰ ਅਸੀਂ ਇਹਨੂੰ ਖੋਲ੍ਹ ਦਿਆਂਗੇ। ਫਿਰ ਖੋਲ੍ਹ ਕੇ ਇਹਦੇ ਵਿੱਚ ਅਸੀਂ ਥੋੜ੍ਹਾ ਗਰਮ ਪਾਣੀ ਪਾ ਕੇ ਪੰਦਰਾਂ ਤੋਂ ਵੀਹ ਮਿੰਟ ਇਹਨੂੰ ਮੱਧਮ ਅੱਗ 'ਤੇ ਉਬਲਣ ਦਿਆਂਗੇ, ਤਾਂ ਜੋ ਇਹਦੀ ਜੋ ਸ਼ੀਰੀ ਹੈ ਦਾਲ ਦੀ ਨਿਕਲ ਕੇ ਬਾਹਰ ਆ ਜਾਏ ਔਰ ਦਾਲ ਬਿਲਕੁਲ ਸਾਫਟ ਨਰਮ ਹੋ ਜਾਏ। ਉਹ ਹੁਣ ਅਸੀਂ ਕੁੱਕਰ ਬੰਦ ਕਰਦੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਅਤੇ ਫਿਰ ਇਸ ਦੀਆਂ ਸੀਟੀਆਂ ਲਾਵਾਂਗੇ। ਬਣ ਕੇ ਤਿਆਰ ਹੋ ਗਈ ਇਹ ਦਾਲ। ਹੁਣ ਇਸ ਨੂੰ ਲਾਵਾਂਗੇ ਤੜਕਾ। ਦਾਲ ਮੱਖਣੀ ਦੀ ਪਹਿਲੀ ਸਟੇਜ ਖਤਮ ਹੋਈ। ਕੜ ਕੜ ਕੇ ਦਾਲ ਜਿਹੜੀ ਹੈ ਇਹਦੀ ਸ਼ੀਰੀ ਨਿਕਲ ਆਈ ਹੈ, ਇਹ ਦੇਖੋ, ਵੈਰੀ delicious। ਹੁਣ ਲਾਵਾਂਗੇ ਤੜਕਾ। ਹੁਣ ਤੜਕੇ ਵੱਲ ਵਧਦੇ। ਦਾਲ ਬਣ ਕੇ ਤਿਆਰ ਹੋ ਗਈ ਹੈ, ਯਾਨੀ ਦਾਲ ਨੂੰ ਹੁਣ ਅਸੀਂ ਤੜਕਾ ਲਾਵਾਂਗੇ। ਅਸੀਂ ਪਿਆਜ਼ ਭੁੰਨ ਰਹੇ ਹਾਂ। ਪਿਆਜ਼ ਲਾਲ ਹੋ ਜਾਣਗੇ, ਥੋੜ੍ਹੇ ਕੱਚੇ ਕੱਚੇ ਰੱਖਣੇ, ਲਾਲ ਨਹੀਂ ਕਰਨੇ। ਥੋੜ੍ਹੇ ਜਿਹੇ ਭੁੰਨ ਕੇ ਫਿਰ ਅਸੀਂ ਪਾਵਾਂਗੇ ਟਮਾਟਰ ਦਾ। ਅਸੀਂ ਟਮਾਟਰ ਜਿਹੜੇ, ਕਿਉਂਕਿ ਗੁੱਦਾ ਬਹੁਤ ਸੀ, ਅਸੀਂ ਟਮਾਟਰ ਦੀ ਪੇਸਟ ਬੋਇਲ ਕਰਕੇ ਅਸੀਂ ਫਿਲਟਰ ਕਰ ਲਈ ਹੈ, ਤਾਂ ਜੇ ਟਮਾਟਰ ਜਿਹੜੇ ਉਹਦਾ ਗੁੱਦਾ ਜਿਹੜਾ ਜ਼ਿਆਦਾ ਹੋਏ ਤਾਂ ਉਹ ਦਾਲ ਦਾ ਟੇਸਟ ਖਰਾਬ ਕਰ ਦਿੰਦਾ। ਵੈਸੇ ਤਾਂ ਰੈਸਟੋਰੈਂਟ ਅਤੇ ਹੋਟਲਾਂ 'ਚ ਫਾਈਵ ਸਟਾਰ ਪਿਊਰੀ ਪਾਉਂਦੇ ਨੇ, ਕਿਉਂਕਿ ਪਿਊਰੀ ਜਿਹੜੀ ਹੈ ਉਹ ਹੈਗੀ ਹੈ, ਉਹਦੇ 'ਚ ਪ੍ਰੀਜ਼ਰਵੇਟਿਵ ਪਏ ਹੁੰਦੇ ਨੇ। ਸਾਡੀ ਪਾਲਿਸੀ ਹੈ ਕਿ ਪ੍ਰੀਜ਼ਰਵੇਟਿਵ ਵਾਲੀਆਂ ਚੀਜ਼ਾਂ ਨਾ ਯੂਜ਼ ਕਰੀਏ। ਹੁਣ ਪਾਵਾਂਗੇ। ਹੁਣ ਅਸੀਂ ਟਮਾਟਰ ਦੀ ਪੇਸਟ ਪਾ ਦਿੱਤੀ ਹੈ, ਪਿਊਰੀ ਨਹੀਂ ਪਾਈ ਅਸੀਂ। ਪਿਊਰੀ ਨਾਲ ਸਾਡਾ ਕੰਮ ਤਾਂ ਸੌਖਾ ਹੋ ਜਾਂਦਾ, ਪਰ ਅਸੀਂ ਪ੍ਰੀਜ਼ਰਵੇਟਿਵ ਪਾਉਣ ਵਾਲੀਆਂ ਚੀਜ਼ਾਂ ਦੇ ਅਗੇਂਸਟ ਹਾਂ ਔਰ ਤੁਹਾਨੂੰ ਵੀ ਨਹੀਂ ਵਰਤਣੀਆਂ ਚਾਹੀਦੀਆਂ। ਹੁਣ ਤੱਕ ਤਾਂ ਅਸੀਂ ਮੱਖਣ ਜਿਹੜਾ ਉਹ ਯੂਜ਼ ਕਰਦੇ ਰਹੇ ਹਾਂ, ਜਿਹਨਾਂ ਪ੍ਰੀਜ਼ਰਵੇਟਿਵਸ ਪਏ ਹੋਏ ਨੇ ਕੈਮੀਕਲ, ਉਹਦੇ ਨਾਲ ਉਹਨਾਂ ਦੀ ਸ਼ੈਲਫ ਲਾਈਫ, ਯਾਨੀ ਉਹਨਾਂ ਦੀ ਖਰਾਬ ਹੋਣ ਦੀ ਜਿਹੜੀ ਜ਼ਿੰਦਗੀ ਹੈ ਉਹ ਵੱਧ ਜਾਂਦੀ ਹੈ, ਸਮਾਂ ਲੰਮਾ ਹੋ ਜਾਂਦਾ। ਇਸ ਕਰਕੇ ਅਸੀਂ ਅੱਗੋਂ ਤੋਂ ਜਿਹੜਾ ਬਟਰ ਵੀ ਪ੍ਰੋਗਰਾਮ ਬਣਾ ਰਹੇ ਹਾਂ ਕਿ ਅਗਲੀਆਂ ਸਾਰੀਆਂ ਕੁਕਿੰਗ 'ਚ ਬਟਰ ਘਰੇ ਕੱਢ ਕੇ ਪਹਿਲੇ ਆਪਣੇ ਦਰਸ਼ਕਾਂ ਨੂੰ ਬਟਰ ਜਿਹੜਾ ਕਿਵੇਂ ਘਰੇ ਕੱਢਣਾ ਸਿੱਧਾ ਕਰੀਮ ਤੋਂ, ਉਹ ਕੱਢ ਕੇ ਦਿਖਾਵਾਂਗੇ। ਫਿਰ ਉਸ ਰਾਹੀਂ ਹੀ ਆਪਣੀਆਂ ਅਸੀਂ ਚੀਜ਼ਾਂ ਬਣਾਇਆ ਕਰਾਂਗੇ।
ਸਾਰੀ ਕੁਕਿੰਗ ਲਈ ਅਸੀਂ ਆਪਣਾ ਬਣਾਇਆ ਹੋਇਆ ਮੱਖਣ ਯੂਜ਼ ਕਰਨਾ, ਕਿਉਂਕਿ ਹਰ ਚੀਜ਼ 'ਚ ਕੈਮੀਕਲ ਪਏ ਨੇ ਅਤੇ ਇਸੇ ਕਰਕੇ ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ ਹਨ, ਕੈਂਸਰ ਹੋ ਰਹੇ, ਕਈ ਤਰ੍ਹਾਂ ਦੀਆਂ ਹੋਰ। ਸੋ ਬਾਡੀ ਜਿਹੜੀ ਹੈ ਇੰਨੇ ਕੈਮੀਕਲ ਹਜ਼ਮ ਨਹੀਂ ਕਰ ਸਕਦੀ। ਅਸੀਂ ਜਿਹੜੇ ਨੇ ਦਾ ਟਮਾਟੋ ਪੇਸਟ ਨੂੰ ਬੋਇਲ ਕਰਕੇ ਫਿਲਟਰ ਕੀਤਾ। ਫਿਲਟਰ ਇਸ ਲਈ ਕੀਤਾ ਕਿ ਜਿਹੜੇ ਟਮਾਟਰ ਦੇ ਬੀਜ ਹੈ ਉਹ ਸਿਹਤ ਲਈ ਹਾਨੀਕਾਰਕ ਹੁੰਦੇ ਆ ਔਰ ਜਿਹੜਾ ਛਿਲਕਾ ਉਹ ਵੀ ਹਜ਼ਮ ਨਹੀਂ ਹੁੰਦਾ। ਸੋ ਇਹਦੇ ਵਿੱਚ ਛਿਲਕਾ ਵੀ ਨਹੀਂ ਹੈਗਾ ਅਤੇ ਟਮਾਟਰ ਦੇ ਬੀਜ ਵੀ ਨਹੀਂ ਹੈਗੇ। ਦੋਨੋਂ ਚੀਜ਼ਾਂ ਅਸੀਂ ਫਿਲਟਰ ਕਰਕੇ ਸਿੱਟ ਦਿੱਤੀਆਂ ਜਾਲੀ 'ਚ। ਤੁਸੀਂ ਵੀ ਇਹੀ ਕੰਮ ਕਰ ਸਕਦੇ ਹੋ। ਅਤੇ ਇਹ ਸਾਡਾ ਟਮਾਟਰ ਜਿਹੜਾ ਉਹ ਮਸਾਲਾ, ਟਮਾਟਰ ਜਿਹੜੇ ਪੇਸਟ ਭੁੱਜ ਗਈ ਹੈ, ਉਸ ਨੂੰ ਅਸੀਂ ਫਰਾਈ ਕਰ ਲਿਆ ਚੰਗੀ ਤਰ੍ਹਾਂ। ਹੁਣ ਇਹਦੇ 'ਚ ਅਸੀਂ ਪਾਵਾਂਗੇ ਦਾਲ। ਇਹ ਦਾਲ ਤੁਹਾਡੇ ਸਾਹਮਣੇ ਹੈ। ਹੁਣ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਗਰਮ ਮਸਾਲਾ ਇੱਕ ਚਮਚਾ ਔਰ ਇਹ ਪਾਵਾਂਗੇ ਧਨੀਆ ਇੱਕ ਚਮਚਾ, ਸੁੱਕਾ ਧਨੀਆ ਪੀਸਿਆ ਹੋਇਆ, ਔਰ ਇਹਦੇ 'ਚ ਥੋੜ੍ਹੀ ਜਿਹੀ ਪਾਵਾਂਗੇ ਇਹ ਕਸ਼ਮੀਰੀ ਮਿਰਚ, ਦੇਗਚੀ ਮਿਰਚ। ਸੋ ਇਹਦੇ ਵਿੱਚ ਅਸੀਂ ਜਿਹੜੀ ਹੈ ਲਾਲ ਮਿਰਚ ਨਹੀਂ ਪਾਈ, ਨਾ ਹੀ ਅਸੀਂ ਹਰੀ ਮਿਰਚ ਪਾਈ ਹੈ। ਤੁਸੀਂ ਮਿਰਚਾਂ ਅਤੇ ਨਮਕ ਆਪਣੇ ਟੇਸਟ ਮੁਤਾਬਕ ਪਾਉਣਾ, ਕਿਉਂਕਿ ਲੋਕਾਂ ਨੂੰ ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਘਰਾਂ 'ਚ ਬਲੱਡ ਪ੍ਰੈਸ਼ਰ ਹੁੰਦਾ, ਸੋ ਜੇ ਨਮਕ ਜ਼ਿਆਦਾ ਹੋਵੇ ਤਾਂ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ, ਤਾਂ ਉਹਦਾ ਤੁਸੀਂ ਖਿਆਲ ਰੱਖਣਾ, ਨਮਕ ਜ਼ਿਆਦਾ ਨਹੀਂ ਪਾਉਣਾ। ਔਰ ਹੁਣ ਇਹਦੇ 'ਚ ਪਾਵਾਂਗੇ ਅਸੀਂ, ਇਹ ਪਾਤਾ ਅਸੀਂ ਸੌ ਗ੍ਰਾਮ ਮੱਖਣ, ਪੰਜਾਹ ਗ੍ਰਾਮ ਹੋਰ ਮੱਖਣ ਪਾਵਾਂਗੇ। ਹਲੇ ਮੱਖਣ ਜਿਹੜਾ ਘੁਲ ਜਾਏ। ਐਤਕੀ ਤਾਂ ਅਸੀਂ ਬਜ਼ਾਰੀ ਮੱਖਣ ਯੂਜ਼ ਕਰ ਰਹੇ ਹਾਂ ਕੰਪਨੀ ਦਾ, ਪਰ ਅੱਗੋਂ ਲਈ ਅਸੀਂ ਫੈਸਲਾ ਕੀਤਾ ਕਿ ਬਜ਼ਾਰੀ ਮੱਖਣ ਨਹੀਂ ਯੂਜ਼ ਕਰਨਾ। ਸਾਡੇ ਦਰਸ਼ਕਾਂ ਦੀ ਉਹਨਾਂ ਦੀ ਮੰਗ ਹੈ ਕਿ ਵੀ ਤੁਸੀਂ ਬਜ਼ਾਰੀ ਮੱਖਣ ਨਾ ਪਾਇਆ ਕਰੋ, ਘੱਟ ਪਾਓ ਚੀਜ਼ਾਂ ਜਿਨ੍ਹਾਂ 'ਚ ਪ੍ਰੀਜ਼ਰਵੇਟਿਵ ਪਏ ਹੋਏ ਨੇ, ਬਹੁਤ ਮਿਨੀਮਮ ਕਰ ਦਿਓ। ਇਸ ਕਰਕੇ ਅਸੀਂ ਅੱਗੋਂ ਇਹ ਅਸੀਂ ਥੋੜ੍ਹੀ ਜਿਹੀ ਕਰੀਮ ਪਾਵਾਂਗੇ, ਤੀਹ ਗ੍ਰਾਮ ਕਰੀਮ ਪਾਤੀ ਹੈ ਤਾਂ ਜੀ ਤੁਹਾਡਾ ਦਾਲ ਦਾ ਥੋੜ੍ਹਾ ਫਲੇਵਰ ਅਤੇ ਟੇਸਟ ਬਣ ਜਾਏ। ਇਹ ਹੈ ਦਾਲ ਮੱਖਣੀ, ਇਹਨੂੰ ਕਾਲੀ ਦਾਲ ਵੀ ਕਹਿੰਦੇ ਨੇ, ਇਹਨੂੰ ਉੜਦ ਦੀ ਦਾਲ ਵੀ ਕਹਿੰਦੇ ਨੇ। ਅਸੀਂ ਪੰਜਾਬ ਦੇ ਲੋਕ ਇਹਨੂੰ ਮਾਂਹ ਸਾਬਤ ਕਹਿੰਦੇ ਹਾਂ। ਸਾਡੇ ਲੰਗਰਾਂ 'ਚ ਖੁੱਲ੍ਹੀ ਬਣਦੀ ਹੈ, ਸਾਨੂੰ ਬੜੀ ਸਵਾਦ ਲੱਗਦੀ ਹੈ। ਸਾਡੇ ਇਹ ਖੁਰਾਕ ਦਾ, ਖਾਣਿਆਂ ਦਾ ਇਹ ਹਿੱਸਾ ਹੈ ਔਰ ਅਸੀਂ ਪੰਜਾਬੀ ਇਸ ਦਾਲ ਤੋਂ ਬਿਨਾਂ ਰਹਿ ਨਹੀਂ ਸਕਦੇ।
ਦਾਲ ਮੱਖਣੀ ਤਿਆਰ ਹੈ। ਇਸ ਨੂੰ ਤੁਸੀਂ ਹੁਣ ਇਸ ਦਾ ਲੁਤਫ ਲੈ ਸਕਦੇ ਹੋ। ਔਰ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ, ਯਾਨੀ ਕਿ Punjabi family chef YouTube channel ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਔਰ ਇਹਦਾ ਬੈਲ ਆਈਕਨ ਦਬਾਓ ਤਾਂ ਜੋ ਵੀਡੀਓ ਸਭ ਤੋਂ ਪਹਿਲੇ ਤੁਹਾਨੂੰ ਮਿਲੇ। ਧੰਨਵਾਦ, ਸਤਿ ਸ੍ਰੀ ਅਕਾਲ।